ਮੈਂ ਛੇਤੀ ਭੱਜ ਹੋਇਆ ਘੋੜੇ ਗਾਹ ਆ ਨਹੀਂ ਹੁੰਦੇ।
ਨਹੀਂ ਨਹੀਂ, ਛੇਤੀ ਆ, ਪਰ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਆਪਾਂ ਹੀ ਹੁੰਨੇ ਆ। ਕਿੰਨੀਆਂ ਭੀੜੀਆਂ ਭੀੜੀਆਂ ਗਲੀਆਂ ਜੀ। ਤੁਹਾਨੂੰ ਨਹੀਂ ਲੱਗਦਾ ਇੱਥੇ ਆਉਂਦੇ ਹੀ ਸ਼ਾਂਤੀ ਜਿਹੀ ਲੱਗਣ ਲੱਗ ਜਾਂਦੀ ਆ?
ਸ਼ਾਂਤੀ ਆਵਾਜ਼ ਨਹੀਂ।
ਕਿਉਂਕਿ ਇੰਨੀ ਵੱਡੀ ਬੁੱਧਾ ਦੀ ਫੋਟੋ ਲੱਗੀ ਆ।
ਸ਼ਾਂਤੀ।
ਪੌੜੀਆਂ ਚੜ੍ਹ ਕੇ ਆਉਣ ਦੇ ਨਾਲ ਸਾਂਸ ਫੁੱਲਣ ਲੱਗ ਗਈ ਮੇਰੀ।
ਆਉਂਦੇ ਹੀ ਸਾਹ ਚੜ ਗਿਆ।
ਹਾਂ, ਸ਼ਾਇਦ ਉਹ ਐਂਟੀਬਾਇਓਟਿਕ ਖਾਣ ਦੇ ਨਾਲ ਹਨਾ, ਪੇਨ ਕਿਲਰ ਪੇਨ ਕਿਲਰ ਦੇ ਨਾਲ ਵੀ ਚੜ੍ਹਦਾ ਹੋਊਗਾ।
ਹੂੰ। ਪੇਨ ਕਿਲਰ ਐਂਟੀਬਾਇਓਟਿਕਸ ਨਾਲ ਕਮਜ਼ੋਰ ਹੁੰਦਾ, ਖੂਨ ਵੀ ਤਾਂ ਸੁੱਕਦਾ ਹੀ ਆ ਉਹਦੇ ਨਾਲ।
ਹੂੰ।
ਖੂਨ ਵੀ ਤਾਂ ਸੁੱਕਦਾ ਵਾ।
ਸੁੱਕੀ ਤੇ ਹੈਗੀ।
ਖੂਨ ਸੁੱਕਦਾ ਵਾ, ਚਰਬੀ ਨਹੀਂ ਸੁੱਕਦੀ। ਖੂਨ
ਖੂਨ ਸੁੱਕਿਆ ਏ, ਖੂਨ ਵੀ ਲੱਗਦਾ ਨਹੀਂ ਆ ਸੁੱਕਿਆ ਏ।
ਗਰਮ ਹੁੰਦੀ ਹੈ ਦਵਾਈ, ਸੁੱਕਦਾ ਖੂਨ।
ਹਾਂ, ਬਸ ਹੁਣ ਸਟਿਚਸ ਕੱਢ ਦੇਣੇ, ਫਿਰ ਸਟਿਚਸ ਤੋਂ ਬਾਅਦ ਵੀ ਸਵੈਲਿੰਗ ਆ ਸਕਦੀ ਹੈ, ਮੈਂ ਵੀਡੀਓ ਵੇਖੀ।
ਤੇ ਕੋਈ ਨਹੀਂ ਆ ਸਕਦੀ ਹੈ, ਦਵਾਈਆਂ ਖਾਈ ਜਾਇਓ ਤੁਸੀਂ, ਇਹੋ ਕਰਨਾ।
ਉਹ ਤੋਂ ਬਾਅਦ ਆਪਾਂ ਪੱਟੀ ਜਾਣਾ ਹੈ। ਮੈਂ ਸੋਚਦੀ ਹਾਂ ਪਹਿਲਾਂ ਸਗੋਂ ਆਪਾਂ ਪੱਟੀਆਂ ਆਉਣਾ ਸੀ, ਬਾਅਦ ਵਿੱਚ।
ਨਹੀਂ ਨਹੀਂ ਨਹੀਂ, ਪਹਿਲੋਂ ਕੰਮ ਕਰਾ ਲਓ, ਕੋਈ ਨਹੀਂ।
ਮੈਂ ਕਿਹਾ ਸੀ ਲਾਈਟ ਆਫ ਕਰ ਦੋ, ਤੁਸੀਂ ਲਾਈਟ ਆਫ ਨਹੀਂ ਕੀਤੀ। ਆਪਾਂ ਲੋ ਜੀ, ਆਪਾਂ ਪੱਟੀਆਂ ਹੋ ਕੇ ਆ ਗਏ ਹਾਂ। ਧੁੱਪ ਬਹੁਤ ਜ਼ਿਆਦਾ ਹੀ ਬਾਹਰ ਹਸਪੀਟਲ ਦੇ ਵਿੱਚ। ਡਾਕਟਰ ਨੇ ਡਾਕਟਰ ਨੇ ਕਿਹਾ ਹੈ ਕਿ ਅਜੇ ਸਟਿਚਸ ਖੋਲ੍ਹਣ ਦੀ ਲੋੜ ਨਹੀਂ ਆ, ਤੇ ਮੈਨੂੰ ਵੀ ਥੋੜ੍ਹਾ ਡਰ ਜਿਹਾ ਲੱਗਿਆ ਸੀ। ਉਹ ਕਹਿੰਦੇ ਖੋਲ੍ਹ ਦਈਏ ਅੱਜ, ਮੈਂ ਕਿਹਾ ਨਹੀਂ, ਅਜੇ ਰਹਿਣ ਦਿਓ, ਜੇ ਕਿ ਮੈਨੂੰ ਆਂਹਦੇ ਕੋਈ ਪ੍ਰੋਬਲਮ ਤਾਂ ਨਹੀਂ ਹੁੰਦੀ? ਮੈਂ ਕਿਹਾ ਨਹੀਂ, ਕੋਈ ਪ੍ਰੋਬਲਮ ਨਹੀਂ ਹੁੰਦੀ।
ਮੰਮਾ, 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 ਫੋਨ ਦੇ ਦੋ ਫੋਨ।
ਤੇ ਹਾਂਜੀ ਹਾਂਜੀ ਜਿੰਨੇ ਪਹਿਲਾਂ ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੈਰੀ ਕਿੱਥੋਂ ਆਇਆ?
ਸਕੂਲੋਂ।
ਸਕੂਲੋਂ?
ਹਾਂ।
ਕੀ ਪੜ੍ਹਾਈ ਕਰਕੇ ਆਇਆ ਹੈਰੀ ਅੱਜ?
One, two, three, four, five, six, seven, eight, nine, ten, fourteen.
ਹੂੰ। ਅੱਛਾ, ਹੋਰ? ਹੋਰ ਕੀ ਪੜ੍ਹਾਈ ਕੀਤੀ? ਨਹੀਂ, ਉਹ ਫੋਰਟੀਨ ਇਲੈਵਨ ਆਉਂਦਾ ਹੈ। ਤੇ ਮੇਰੀ ਗੱਲ ਸੁਣੋ, ਏ ਬੀ ਸੀ ਪੜ੍ਹਾਈ ਕੀਤੀ? ਏ ਬੀ ਸੀ ਡੀ ਨਹੀਂ ਕੀਤੀ?
ਨਾ।
ਰੋਟੀ ਫਿਨਿਸ਼ ਕੀਤੀ ਆਪਦੀ?
ਨਾ।
ਨਹੀਂ ਖਾਧੀ ਰੋਟੀ ਸਾਰੀ? ਕਿਉਂ ਨਹੀਂ ਖਾਧੀ?
ਹਾਂ।
ਤੁਸੀਂ ਰੋਜ਼ ਵਿੱਚ ਰੋਟੀ ਛੱਡ ਕੇ ਆਉਂਦੇ ਆ। ਮੈਂ ਨਹੀਂ ਤੁਹਾਨੂੰ ਫੋਨ ਦੇਣਾ। ਗੁੱਡ ਬੇਬੀ ਨਹੀਂ ਆ ਤੁਸੀਂ, ਬੈਡ ਬੇਬੀ।
ਦੇਣਾ।
ਬੈਡ ਬੇਬੀ ਨੂੰ ਫੋਨ ਵੀ ਨਹੀਂ ਮਿਲਦਾ ਹੁੰਦਾ ਫਿਰ। ਤੁਸੀਂ ਰੋਟੀ ਵਿੱਚ ਛੱਡ ਕੇ ਆਉਂਦਾ ਹੈ ਨਾ ਹੈਰੀ, ਭਾਜੀ ਨੇ ਵੇਖਣਾ।
ਦੇਣਾ। ਦੇਣਾ ਦੇਣਾ।
ਪਹਿਲਾਂ ਰੋਟੀ ਫਿਨਿਸ਼ ਕਰੋ ਫਿਰ। ਚਲੋ ਫੜੋ ਟਿਫਨ।
ਬਾ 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 ਬਾ।
ਹੂੰ, ਇਹਦਾ ਨਹੀਂ ਬੋਲਣਾ ਹੈ।
ਤੇਰੇ ਦਾ।
ਮੇਰੀ ਗੱਲ ਸੁਣੋ ਹੈਰੀ, ਟਿਫਨ ਫੜੋ, ਫਿਰ ਰੋਟੀ ਫਿਨਿਸ਼ ਕਰੋ, ਹਨਾ?
ਹਾਂ। ਨਹੀਂ।
ਗੁੱਡ ਬੱਚਾ ਹੁੰਦਾ ਏ, ਉਹਨੂੰ ਹੀ ਆਪਾਂ, ਗੁੱਡ ਬੱਚਾ ਉਹ ਹੁੰਦਾ ਏ ਜਿਹੜਾ ਸਾਰੀ ਰੋਟੀ ਫਿਨਿਸ਼ ਕਰਕੇ ਆਉਂਦਾ ਏ, ਹਨਾ? ਤੇ ਜਿਹੜਾ ਬੈਡ ਬੱਚਾ ਹੁੰਦਾ ਏ, ਉਹ ਰੋਟੀ ਨਹੀਂ ਫਿਨਿਸ਼ ਕਰਕੇ ਆਉਂਦਾ। ਤੇ ਹੈਰੀ ਬੈਡ ਬੇਬੀ ਆ?
ਹਾਂ।
ਮੈਂ ਨਹੀਂ ਤੁਹਾਡੀ ਮੰਮਾ ਬਣਨਾ ਫਿਰ। ਮੈਂ ਤੁਹਾਨੂੰ ਕੋਈ ਚੀਜ਼ ਨਹੀਂ ਦੇਣੀ। ਹੈਰੀ ਨੂੰ ਆਪਾਂ ਕੋਈ ਚੀਜ਼ ਨਹੀਂ ਦੇਣੀ।
ਡੈਡੀ, ਡੈਡੀ।
ਹਾਂ, ਠੀਕ ਹੈ, ਫਿਰ ਰੋਟੀ ਫਿਨਿਸ਼ ਕਰੋਗੇ?
ਹਾਂ।
ਵੈਰੀ ਗੁੱਡ। ਹਾਂਜੀ ਬੋਲਣਾ ਏ, ਹਾਂ ਨਹੀਂ ਬੋਲਣਾ।
ਆ ਸਕੁਇਰਲ।
ਸਕੁਇਰਲ, ਹਾਂ, ਗਾਲੜ ਗਿਆ ਸੀ, ਗਾਲੜ। ਤੇ
ਨਾਮ ਅਰੇ
ਗਾਲੜ। ਹਾਂ, ਸਕੁਇਰਲ ਦਾ ਨਾਮ ਗਾਲੜ।
ਕਿੱਥੇ ਤੂੰ ਰਹੀ?
ਬਾਹਰ ਆ। ਤੇ ਹੈਰੀ ਤੇ ਪੁੱਛ ਰਿਹਾ ਸੀ ਕਿ ਤੁਹਾਨੂੰ ਕੀ ਹੋਇਆ ਸੀ।
ਮੇਰੇ ਇਹ ਕੀ ਆ ਬਾਬਾ? ਇਹ ਕੀ ਆ?
ਮੈਂ ਕੱਲ ਵੀਡੀਓ ਪਾਈ ਸੀ ਨਾ, ਮੈਂ ਰੋੜਾ ਪੱਥਰ, ਕੱਲ ਮੈਂ ਵੀਡੀਓ ਪਾਈ ਸੀ ਨਾ ਕਿ ਮੈਂ ਪਹਿਲਾਂ ਨਾਲੋਂ ਫਰਕ, ਹਾਂਜੀ, ਕਿ ਠੀਕ
ਇਹ ਕੀ ਆ? ਰੋਲਾ ਵੀ ਆ? ਉੱਥੇ ਦੀ ਆ ਪਰ ਰੋਲਾ ਨੀ ਆ। ਰੋਲਾ ਨੂੰ ਸੱਟ ਦੇ, ਰੋਲਾ ਨੂੰ ਸੱਟ ਦੇ ਨੀ।
ਹੈ ਨਾ। ਰੋੜਾ ਨੂੰ ਸੁੱਟੀ ਦਾ ਥੋੜੀ, ਜਦੋਂ ਆਪਣਾ ਦਰਵਾਜ਼ਾ ਬੰਦ ਨਾ ਹੋ ਜਾਏ, ਇਸ ਕਰਕੇ ਰੋੜੇ ਨੂੰ ਅੱਗੇ ਰੱਖੀਦਾ ਏ। ਹੂੰ ਤੇ ਕੱਲ ਮੈਂ ਵੀਡੀਓ ਪਾਈ ਸੀ ਨਾ ਕਿ ਪਹਿਲਾਂ ਨਾਲੋਂ ਕਾਫੀ ਹੱਦ ਤੱਕ ਮੈਂ ਠੀਕ ਆ, ਤੇ ਕਮੈਂਟ ਆਇਆ ਸੀ ਕਿ ਤੁਹਾਨੂੰ ਕੀ ਹੋਇਆ ਏ। ਮੈਨੂੰ ਜਿਹੜਾ ਏ ਉਹ, ਰੁਕੋ, ਕਮੈਂਟ ਆਇਆ ਸੀ ਕਿ ਤੁਹਾਨੂੰ ਕੀ ਹੋਇਆ ਸੀ ਤੇ ਆਪ ਇੰਪਲਾਂਟ ਹੋਇਆ ਸੀ, ਟੀਥ ਇੰਪਲਾਂਟ ਹੋਇਆ ਸੀ ਤੇ ਸਟਿਚਸ ਲੱਗੇ ਸੀ।
ਮੁੰਡੇ ਦਾ
ਅੱਜ ਸਟਿਚਸ ਖੁਲਵਾਉਣ ਗਿਆ ਡਾਕਟਰ। ਡਾਕਟਰ ਨੇ ਕਿਹਾ ਹੈ ਕਿ ਅਜੇ ਰਹਿਣ ਦਿਓ, ਅਜੇ ਸਟਿਚਸ ਖੋਲ੍ਹਣ ਦੀ ਲੋੜ ਨਹੀਂ ਆ। ਤੇ ਕਹਿੰਦੇ ਸੀ ਬਾਕੀ ਜੇ ਤੁਸੀਂ ਖੁਲਵਾਉਣਾ ਚਾਹੋ ਤੇ ਖੁਲਵਾ ਸਕਦੇ ਜੇ ਤੰਗ ਕਰਦੇ। ਮੈਂ ਕਿਹਾ ਨਹੀਂ, ਮੈਨੂੰ ਵੀ ਡਰ ਲੱਗਦਾ ਸੀ ਕਿ ਨਾ ਹੀ ਖੁਲਵਾਵਾਂ ਤੇ ਠੀਕ ਆ। ਸਟਿਚਸ ਅਜੇ ਚੱਲ ਜਿੰਨਾ ਚਿਰ ਚੱਲਦਾ ਹੈ ਚੱਲਦਾ ਰਹਿਣ ਦੇ, ਨਾਲ ਜ਼ਖਮ ਜਿਹੜਾ ਹੈ ਹੋਰ ਠੀਕ ਹੋ ਜਾਊਗਾ।
ਏ
ਤੇ ਫਿਰ ਆਪਾਂ ਪੱਟੀ ਗਏ, ਪੱਟੀ ਥੋੜਾ ਕੰਮ ਕੁਮ ਕਰ ਕਰਾ ਕੇ ਆਪਾਂ ਟਾਈਮ ਨਾਲ ਹੀ ਘਰੇ ਪਹੁੰਚ ਗਏ ਬਾਰਾਂ ਕੁ ਵਜੇ ਦੇ। ਹੁਣ ਲੈਣ ਗਿਆ ਸੀ ਪਾਪਾ ਬਿੱਲੂ ਰਾਮ ਨੂੰ। ਬਿੱਲੂ ਆਇਆ ਹੁਣ। ਹੈ ਬਿੱਲੂ, ਤੁਸੀਂ ਬਿੱਲੂ ਆ?
ਹਾਂ ਨਾ।
ਤੁਸੀਂ ਕੀ ਹੈਰੀ? ਤੁਸੀਂ ਕੌਣ ਹੈਰੀ?
ਹਾਂ ਹਾਂ ਆਇਆ।
ਮੱਖੀ ਆਈ ਮੱਖੀ। ਚਲੋ ਰੋਟੀ ਫਿਨਿਸ਼ ਕਰੋ, ਠੀਕ ਆ?
ਕਿੱਥੇ? ਹਾਂ।
ਆਪਦਾ ਸਾਰਾ ਖਾਣਾ ਫਿਨਿਸ਼ ਕਰੋ ਤੇ ਮੈਂ ਪਾਪਾ ਨੂੰ ਬਣਾ ਕੇ ਦੇਵਾਂ ਸਾਊਟਡ ਵੈਜੀਟੇਬਲਸ। ਪਾਪਾ ਕਹਿੰਦੇ ਸੀ ਮੈਨੂੰ ਸਾਊਟਡ ਵੈਜੀਟੇਬਲਸ ਚਾਹੀਦੀਆਂ ਵਾ।
ਮੈਂ ਮੈਨੂੰ ਹਾਂ।
ਤੁਹਾਨੂੰ ਵੀ ਚਾਹੀਦੀਆਂ ਵਾ? ਤੁਸੀਂ ਨਹੀਂ ਖਾਣੀਆਂ?
ਨਾ ਖਾਣਾ ਹੈ।
ਨਹੀਂ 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 ਖਾਣੀਆਂ।
ਨਾ ਖਾਣੇ, ਨਾ ਖਾਣੇ।
ਤੁਸੀਂ ਖਾਂਦੇ ਨਹੀਂ ਹੁੰਦੇ ਸਾਊਟਡ ਵੈਜੀਟੇਬਲ? ਕੱਦੂ ਖਾਓਗੇ? ਕੱਦੂ?
ਨਾ।
ਹਾਂ, ਤੋਰੀਆਂ ਖਾਓਗੇ?
ਨਾ।
ਫਿਰ ਇਹਨਾਂ ਦੇ ਤੇ ਸਾਊਟਡ ਵੈਜੀਟੇਬਲ ਬਣਾਉਣੀ ਆਏ।
ਉਹ ਖਾਂਗਾ, ਉਹ ਖਾਂਗਾ, ਉਹ ਖਾਂਗਾ ਮੈਂ।
ਚਲੋ, ਕੀ ਖਾਓਗੇ?
ਉਹ ਗਾਜਰ।
ਗਾਜਰ ਖਾਓਗੇ? ਤੁਸੀਂ ਰੈਬਿਟ ਆ?
ਹਾਂ।
ਹੈਰੀ ਗਾਜਰ ਬੜੀ ਖਾਂਦਾ ਹੈ, ਬੜੀ ਫੇਵਰੇਟ ਆ ਹੈਰੀ। ਜਦੋਂ ਸਬਜ਼ੀਆਂ ਵੇਚਣ ਵਾਲੇ ਬਾਹਰ ਭਾਈ ਆਉਂਦੇ, ਉਦੋਂ ਹੈਰੀ ਭੱਜਾ ਜਾਂਦਾ ਉਹਨਾਂ ਦੇ ਕੋਲੋਂ ਗਾਜਰਾਂ ਲੈ ਕੇ ਆਉਂਦਾ, ਮੈਨੂੰ ਗਾਜਰਾਂ ਦੇ ਦਿਓ, ਗਾਜਰਾਂ ਦੇ ਦਿਓ। ਇੱਕ ਗਾਜਰ ਲੈ ਕੇ ਆ ਜਾਂਦਾ, ਖਾਵੇ ਭਾਵੇਂ ਨਾ ਹੀ। ਪਾਲ ਦੇ ਲਈ ਨਾ, ਸ਼ਰਪਾਲ ਦੇ ਲਈ ਮੈਂ ਬਣਾ ਤੇ ਦਿੱਤਾ ਹੈ ਸਾਊਟਡ ਵੈਜੀਟੇਬਲ ਬਣਾ ਕੇ, ਵਿੱਚ ਹੀ ਪੋਹਾ ਪਾ ਤਾ। ਹਾਂਜੀ, ਆ ਗਿਆ, ਆ ਗਿਆ। ਵਿੱਚ ਹੀ ਪੋਹਾ ਪਾਤਾ ਇਹਦੇ, ਕੜਾਹ ਜਿਹਾ ਬਣ ਗਿਆ। ਹੋਰ ਹੀ ਤਰ੍ਹਾਂ ਦਾ ਲੱਗਦਾ ਵੇਖਣ ਨੂੰ। ਇਹਨੂੰ ਤੇ ਵੇਖ ਕੇ ਜੀ ਨਹੀਂ ਕਰਦਾ। ਇਹਨੇ ਜਿਹੜਾ ਅੱਖਾਂ ਨੇ ਨਹੀਂ ਖਾਧਾ, ਉਹ ਮੂੰਹ ਨੇ ਕੀ ਖਾਣਾ? ਜਿਹੜਾ ਆਪਣੀਆਂ ਅੱਖਾਂ ਨੂੰ ਸਵਾਦ ਨਹੀਂ ਲੱਗਾ, ਉਹ ਜ਼ਬਾਨ ਨੂੰ ਕੀ ਸਵਾਦ ਲੱਗਣਾ? ਚਲੋ ਵੇਖਦੇ ਹਾਂ ਢਿੱਲੋਂ ਸਾਹਿਬ ਕੀ ਕਹਿੰਦੇ ਆ। ਆ ਲਓ,
ਓ ਵਾਓ, ਉਹ ਵਿੱਚੇ ਮਿਲਾਤਾ ਸੀ।
ਹੂੰ ਦੇ ਹੈਰੀ ਕਿੱਥੇ ਗਿਆ?
ਚੰਗਾ ਗਤਾਵਾ ਜਿਹਾ ਬਣਿਆ।
ਸੌਖਾ ਪਚ ਜੂਗਾ, ਠੰਡਾ ਕਰਕੇ ਖਾ ਲਓ।
ਵਾਹਵਾ ਹੀ ਇਹ ਤੇ ਇੰਨਾ ਨਹੀਂ ਖਾਧਾ ਜਾਣਾ।
ਸ਼ਰ ਪਾ ਲੈਂਦੇ, ਇੰਨਾ ਨਹੀਂ ਖਾਧਾ ਜਾਣਾ। ਕਿਉਂ ਨਾ ਖਾਧਾ ਜਾਊਗਾ? ਖਾਧਾ ਜਾਊਗਾ, ਖਾ ਕੇ ਤੇ ਵੇਖੋ, ਸ਼ੁਰੂਆਤ ਕਰੋ, ਬਾਕੀ ਕੁਛ ਰਾਤ ਨੂੰ ਖਾ ਲਿਓ।
ਵੱਖਰਾ ਪੋਹਾ ਲਿਆਉਣਾ ਤੇ ਵਿੱਚੇ ਹੀ ਪਾਤਾ ਪੋਹਾ, ਵੱਖਰਾ ਬਣਾ ਲੈਣਾ।
ਵਧੀਆ ਹੈ ਸਾਊਟਡ ਵੈਜੀਟੇਬਲਸ,
ਹੂੰ। ਮੈਨੂੰ ਵਧੀਆ ਲੱਗਦਾ ਹੁੰਦਾ ਉਹ ਆ ਨਾ।
ਸੌਖਾ ਖਾਧਾ ਜਾਂਦਾ ਹੈ, ਚਬਾਉਣਾ ਨਹੀਂ ਪੈਂਦਾ।
ਨਹੀਂ, ਸੌਖਾ ਨਹੀਂ, ਸੌਖਾ ਤਾਂ ਖਾਧਾ ਹੀ ਜਾਂਦਾ।
ਹੂੰ
ਤੇ ਜਿਹੜਾ ਤੇਲ ਉਹਦੀ ਬੜੀ ਵਧੀਆ ਲੱਗਦੀ ਖਾਂਦਾ ਖਾਂਦਾ, ਮੈਂ ਉਹਦਾ ਟੇਸਟ ਬੜਾ ਵਧੀਆ ਹੁੰਦਾ ਤੇਲ ਦਾ।
ਤੇਲ ਦਾ ਲੱਗਦਾ ਸਵਾਦ ਆ।
ਪੱਖਾ ਮਾੜਾ ਫੁੱਲ ਕਰਿਓ, ਹਾਂ, ਠੰਡਾ ਹੋ ਗਿਆ। ਹੂੰ।
ਹੈਂ, ਤੁਸੀਂ ਉੱਥੇ ਵੀ ਖਾਂਦੇ ਹੁੰਦੇ ਸੀ ਬੜੇ ਸਵਾਦ ਨਾਲ, ਮੈਨੂੰ ਘੱਟ ਹੀ ਪਸੰਦ ਹੁੰਦਾ ਉੱਥੇ ਵੀ।
ਹੂੰ। ਮੈਨੂੰ ਤਾਂ ਵਧੀਆ ਲੱਗਦਾ। ਦਾਲ ਨਹੀਂ ਪਾਈ ਵਿੱਚ?
ਨਹੀਂ, ਦਾਲ ਨਹੀਂ ਪਾਈ, ਬੀਜ ਆ, ਪੋਹਾ ਇਹ ਤੇ ਬੀਜ ਆ। ਮੈਨੂੰ ਤੇ ਲੱਗਿਆ ਸ਼ਾਹ ਸਾਹਿਬ ਨੇ ਆਖਣਾ ਇਹ ਕਿਹੋ ਜਿਹਾ ਏ,
ਇਹ ਇਦਾਂ ਨਹੀਂ ਹੁੰਦਾ ਵਾ।
ਇਹ ਕੀ ਗਤਾਵਾ ਜਿਹਾ ਕਰ ਲਿਆਈ ਆ। ਮੈਂ ਕਿਹਾ ਫਿਰ ਮੈਂ ਪਤਾ ਕੀ ਜਵਾਬ ਦੇਣਾ, ਮੈਂ ਪਹਿਲਾਂ ਜਵਾਬ ਵੀ ਸੋਚ ਕੇ ਆ ਗਈ ਹਾਂ ਨਾਲ ਹੀ।
ਹੂੰ।
ਮੈਂ ਜੇ ਢਿੱਲੋਂ ਸਾਹਿਬ ਨੇ ਆਖਿਆ ਇਹ ਕਿਹੋ ਜਿਹਾ, ਮੈਂ ਕਹਿਣਾ ਜਾਂ ਤੇ ਸਵਾਦ ਲਾ ਲਓ ਤੇ ਜਾਂ ਫਿਰ
ਹੂੰ।
ਹੈਲਦੀ ਵੇਖ ਲਓ।
ਵੱਖਰਾ ਬਣਾ ਲਿਆ ਹੋਣਾ ਨਾ ਤੁਸੀਂ, ਮਿਕਸ ਕਰਤਾ।
ਮਿਕਸ ਥੋੜੀ ਉਹ ਮਿਕਸ ਹੀ ਹੋਣਾ ਸੀ, ਹੋਰ ਵੱਖਰੇ ਦਾ ਕੀ, ਥੋੜਾ ਜਿਹਾ ਕੀ ਪੋਹਾ ਬਣਾਉਣਾ ਸੀ, ਗਿੱਲਾ ਸੀ। ਬੈਗ ਚੈੱਕ ਕਰੋ, ਜਾਂਦਾ ਤੇ ਸਕੂਲ ਪੜਨ। ਮੈਂ ਮੈਂ ਬੜੀ ਯਾਰ ਸੋਚਦੀ ਨਹੀਂ, ਵੇਖੋ ਇਹਦੇ ਵਿੱਚ
क्या है आपके बैग में पको? ओ my गॉड, ये क्या है?
ਜਾਂਦਾ ਤੇ ਪੜ੍ਹਾਈ ਕਰਨਾ। ਇੱਕ ਇਹ ਨਿਕਲ ਆਇਆ, ਇੱਕ ਹੈਂਕੀ ਨੋਜੀ ਪੂੰਝਣ ਨੂੰ ਤੇ ਪਾਣੀ ਪੀਣ ਨੂੰ,
ਪਾਣੀ ਦੀ ਬੋਤਲ ਤੇ ਇੱਕ ਖਾਣੇ ਕਾ ਟਿਫਿਨ।
ਖਾਣੇ ਦਾ, ਤੇ ਨਾ ਪੈਨਸਿਲ, ਨਾ ਰੇਜ਼ਰ, ਨਾ ਕੋਈ ਬੁੱਕ।
ਯਾਰ ਸਾਲ ਵਿਚਾਰੇ ਦਾ ਇਦਾਂ ਹੀ ਆ, ਖਾਣ ਪੀਣ ਦਾ ਹੀ ਆ।
ਖਾਣ ਪੀਣ ਹੀ ਜਾਂਦਾ, ਸਕੂਲੇ ਜਾ ਕੇ ਮਜ਼ੇ ਲੈਣ ਹੀ ਜਾਂਦਾ ਏ।
ਅਗਲੇ ਸਾਲ ਦੀ ਟੈਨਸ਼ਨ ਪੈ।
ਅੱਜ ਇਹਦਾ ਕਰਕੇ ਸਕੂਲੇ ਚੱਲਿਆ ਵਾ ਵੀ ਮੇਰੇ ਕੋਲ ਆ ਏ ਤੇ ਮੈਂ ਸਕੂਲੇ ਜਾਣਾ ਏ, ਖਾ ਕੇ ਜਾ ਸਕੂਲੇ ਜਾ ਖਾਣਾ। ਪਰਸੋਂ ਦਾ ਲਿਆਂਦਾ ਏ ਤੇ ਬੈਗ ਦੇ ਵਿੱਚ ਹੀ।
ਲਿਫਾਫਾ ਹੁਣ ਇਹਦੇ ਵਿੱਚ ਭਾਵੇਂ।